ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਕਿੱਥੇ ਕਿੱਥੇ ਅੱਜ ਹਲਕੀ ਧੁੰਦ ਸੀ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰ ਹੈ ਕਿ ਚਮਕਦੀ ਧੁੱਪ, ਚੜ੍ਹਦਾ ਸੂਰਜ, ਜਿਵੇਂ ਅਸੀਂ ਰਾਤ ਦੀ ਵੀਡੀਓ ਦੇ ਵਿੱਚ ਦੱਸਿਆ ਸੀ, ਉਸ ਤਰ੍ਹਾਂ ਬਣ ਚੁੱਕਿਆ ਹੈ ਤੇ ਤਸਵੀਰਾਂ ਲਾਈਵ ਨੇ ਤੇ ਮੌਸਮ ਦੇਖ ਸਕਦੇ ਹੋ ਆਮ ਤੌਰ ਤੇ ਖੁਸ਼ਕ ਤੇ ਸਾਫ਼ ਦਿਖਾਈ ਦੇ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਮੌਸਮ ਜਿਹੜਾ ਆਮ ਤੌਰ ਤੇ ਖੁਸ਼ਕ ਤੇ ਸਾਫ਼ ਹੋਊਗਾ। ਦੁਪਹਿਰ ਤੋਂ ਬਾਅਦ ਹਲਕੇ ਫੁਲਕੇ ਕੁਝ ਖੇਤਰਾਂ ਦੇ ਵਿੱਚ ਜਿਹੜੇ ਬੱਦਲ ਨੇ ਉਹ ਆਉਣੇ ਸ਼ੁਰੂ ਹੋਣਗੇ ਨਾ ਮਾਤਰ ਰੂਪ ਦੇ ਵਿੱਚ ਤੇ ਬਾਕੀ ਮੌਸਮ ਠੀਕ ਠਾਕ ਰਹੂਗਾ। ਹਵਾਵਾਂ ਨੇ ਜਿਹੜੀਆਂ ਉੱਤਰ ਪੱਛਮੀ ਉਹ ਵਾਪਸੀ ਕਰ ਲੈਣਗੀਆਂ। ਤਾਪਮਾਨ ਦੀ ਗੱਲ ਕਰੀਏ ਤਾਂ 23-24 ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਅੱਜ ਦਿਨ ਦਾ ਦਰਜ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਰਾਤ ਦੇ ਤਾਪਮਾਨ ਨੇ ਜਿਹੜੇ ਉਹ ਵੀ ਠੀਕ ਠਾਕ ਹੀ ਰਹਿਣਗੇ। ਉਹ ਆਪਾਂ ਡੇਟ ਆਪਾਂ ਜਿਹੜੀ ਰਾਤ ਦੇ ਸਮੇਂ ਵੀਡੀਓ ਜਿਹੜੀ ਉਹ ਜਾਣਕਾਰੀ ਸਾਂਝੀ ਕਰ ਦੇਵਾਂਗੇ। ਇਸ ਸਮੇਂ ਦੀ ਅਪਡੇਟ ਇਹੀ ਹੈ ਤੋਂ ਲਾਈਵ ਕਿ ਮੌਸਮ ਜਿਹੜਾ ਉਹ ਬਦਲਿਆ ਹੋਇਆ ਤੇ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਿਹਾ ਸੀ। ਦੇਖਦੇ ਹੋ ਤਸਵੀਰਾਂ ਸਾਂਝੀਆਂ ਕਰ ਰਿਹਾ ਲਾਈਵ, ਮੌਸਮ ਕਿ ਠੀਕ ਠਾਕ ਆ, ਅਸਮਾਨ ਨੀਲਾ ਸਾਫ਼ ਦਿਖਾਈ ਦੇ ਰਿਹਾ ਹੈ ਤੇ ਅੱਜ 2 ਤਰੀਕ ਨੂੰ ਜਿਹੜਾ ਮੌਸਮ ਆ ਉਹ ਠੀਕ ਠਾਕ ਰਹੂਗਾ। ਜਿਹੜਾ ਇੱਕ ਸਿਸਟਮ ਆ ਰਿਹਾ 3 ਤੇ 4 ਤਰੀਕ ਦੇ ਵਿੱਚ ਵਿੱਚ, ਤਾਂ ਉਹ ਅੱਜ ਪਹੁੰਚਣਾ ਸ਼ੁਰੂ ਹੋ ਜੂ ਪੰਜਾਬ ਦੇ ਕੁਝ, ਸੌਰੀ, ਕੱਲ੍ਹ ਨੂੰ ਪਹੁੰਚਣਾ ਸ਼ੁਰੂ ਹੋ ਜੂਗਾ 2-3 ਘੰਟਿਆਂ ਤੋਂ ਬਾਅਦ, ਪਹਿਲੇ ਘੰਟਿਆਂ ਤੋਂ। ਬਾਕੀ ਅਪਡੇਟ ਕੱਲ੍ਹ ਨੂੰ ਜਾਂ ਰਾਤ ਦੇ ਸਮੇਂ ਜਾਣਕਾਰੀ ਜਿਹੜੀ ਸੈਟਲਾਈਟ ਦੇ ਮੁਤਾਬਕ ਸਾਂਝੀ ਕਰ ਦੇਵਾਂਗੇ ਕਿ ਉਹ ਸਿਸਟਮ ਕਿੱਥੇ ਕੁ ਪਹੁੰਚਿਆ ਹੋਇਆ। ਤੇ ਤਸਵੀਰ ਲਾਈਵ ਦੇਖ ਸਕਦੇ ਹੋ ਤੁਸੀਂ ਕਿ ਮੌਸਮ ਇਸ ਸਮੇਂ ਜਿਹੜਾ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਆਉਣ ਵਾਲੇ ਸਮੇਂ ਦੀ ਅਪਡੇਟ ਆਪਾਂ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਰਹੋ। ਚਮਕਦੀ ਧੁੱਪ ਦੀ ਤਸਵੀਰ ਲਾਈਵ ਤੁਸੀਂ ਦੇਖ ਪਾ ਰਹੇ ਹੋ। ਦੋਸਤੋ, ਕਮੈਂਟ ਜ਼ਰੂਰ ਕਰਿਓ ਤੁਹਾਡੇ ਇਲਾਕੇ ਦਾ ਮੌਸਮ ਕਿਹੋ ਜਿਹਾ ਹੈ। ਤਸਵੀਰਾਂ ਸਾਫ਼ ਦਿਖਾਈ ਦੇ ਰਹੀਆਂ ਨੇ ਕਿ ਹਲਕੀ ਧੁੰਦ ਸੀ ਜਿਹੜੀ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਸੀ। ਉਸ ਦਾ ਕਾਰਨ ਸੀ ਕਿ ਜਿਹੜੀ ਪਿਛਲੇ ਦਿਨੀ ਬਾਰਿਸ਼ ਹੋਈ ਹੈ ਤੇ ਉਹਦੇ ਕਾਰਨ ਨਮੀ ਹੈ ਜਿਹੜੀ ਉਹ ਉੱਪਰ ਉੱਠ ਰਹੀ ਹੈ ਭਾਫ ਦੇ ਰੂਪ ਦੇ ਵਿੱਚ, ਬਾਸ਼ਪੀਕਰਨ ਦੇ ਰੂਪ ਦੇ ਵਿੱਚ। ਉਹ ਹਲਕੇ ਹਲਕੇ ਦੇਖ ਸਕਦੇ ਹੋ ਤੁਸੀਂ ਕਿਤੇ ਕਿਤੇ ਪਹਿਲੇ ਘੰਟੇ ਦੇ ਵਿੱਚ ਬਣੀ ਹੋਈ ਸੀ, ਕੋਈ ਜ਼ਿਆਦਾ ਨਹੀਂ ਸੀ। ਤੇ ਬਾਕੀ ਮੌਸਮ ਹਵਾਵਾਂ ਦੇ ਪੱਖੋਂ ਵੀ ਉੱਤਰ ਪੱਛਮੀ ਹਵਾਵਾਂ ਜਿਹੜੀਆਂ ਅੱਜ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ ਆਪਾਂ ਨੂੰ। ਤੇ ਮੌਸਮ ਠੀਕ ਠਾਕ ਹੈ, ਸਾਫ਼ ਆ, ਖੁਸ਼ਕ ਹੈ। ਜਿਹੜੇ ਵੀ ਦੋਸਤ ਮਿੱਤਰ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੀ ਜਾਇਓ ਤੇ ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਤਸਵੀਰਾਂ ਤੁਹਾਡਾ ਦੋਸਤੋ ਦੇਖ ਸਕਦੇ ਹੋ ਅੱਜ 2 ਤਰੀਕ ਦਾ ਮੌਸਮ ਬਿਲਕੁਲ ਸਾਫ਼ ਖੁਸ਼ਕ ਆ, ਜਿਵੇਂ ਅਸੀਂ ਰਾਤ ਤੁਹਾਨੂੰ ਜਾਣਕਾਰੀ ਦਿੱਤੀ ਸੀ ਉਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਤੇ ਖੁਸ਼ਕ ਮੌਸਮ ਜਿਹੜਾ ਇਸ ਸਮੇਂ ਬਣਿਆ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਦੁਪਹਿਰ ਤੋਂ ਬਾਅਦ ਹਲਕੇ ਉੱਚੇ ਜਿਹੇ ਬੱਦਲ ਲੰਘਣੇ ਸ਼ੁਰੂ ਹੋਣਗੇ, ਉਹਨਾਂ ਦਾ ਕੋਈ ਪ੍ਰਭਾਵ ਨਹੀਂ ਹੋਊਗਾ ਤੇ ਉੱਤਰ ਪੱਛਮੀ ਹਵਾਵਾਂ ਜਿਹੜੀਆਂ ਵਾਪਸੀ ਕਰ ਲੈਣਗੀਆਂ ਤੇ ਤਾਪਮਾਨ ਨੇੜੇ ਅੱਜ 23-24 ਦੇ ਕਰੀਬ ਦਰਜ ਕੀਤੇ ਜਾਣਗੇ ਦਿਨ ਦੇ। ਤੇ 3 ਤਰੀਕ ਨੂੰ ਜਿਹੜਾ ਮੌਸਮ ਦੇ ਵਿੱਚ ਇੱਕ ਬਦਲਾਅ ਆਉਣ ਜਾ ਰਿਹਾ ਹੈ, ਜਿਹਦੇ ਨਾਲ ਅਸੀਂ ਕਹਿ ਸਕਦੇ ਹਾਂ ਬੱਦਲਵਾਈ ਜਿਹੜੀ ਸਵੇਰ ਦੇ ਪਹਿਲੇ 2-3 ਘੰਟੇ ਛੱਡ ਕੇ 10-11 ਵਜੇ ਤੋਂ ਬਾਅਦ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਪਹੁੰਚਣੀ ਸ਼ੁਰੂ ਹੋ ਜੂਗੀ ਤੇ ਉਸ ਦੇ ਨਾਲ ਜਿਹੜਾ ਕੱਲ੍ਹ ਨੂੰ ਕਿਤੇ ਕਿਤੇ ਜਿਹੜੇ ਉੱਤਰ ਪੱਛਮੀ ਇਲਾਕੇ ਨੇ ਜਾਂ ਉਸ ਤੋਂ ਬਾਅਦ ਕਹਿ ਸਕਦੇ ਹਾਂ ਪੁਆਧ ਤੇ ਮਾਝੇ ਦੇ ਇਲਾਕੇ ਨੇ, ਉਹਨਾਂ ਦੇ ਵਿੱਚ ਜਿਹੜਾ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲਣਗੀਆਂ। ਬਾਕੀ ਮੀਂਹ ਬਾਰੇ ਜੋ ਵੀ ਅਪਡੇਟ ਆਊਗੀ ਕੱਲ੍ਹ ਦੀ ਜਾਂ ਰਾਤ ਦੇ ਸਮੇਂ ਜੋ ਵੀ ਅਪਡੇਟ ਹੋਊਗੀ ਬੱਦਲਵਾਈ ਦੀ, ਉਹ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਇਹ ਸਿਸਟਮ ਹੀ ਜੀ ਹਲਕੀ ਹੈ, ਕੋਈ ਜ਼ਿਆਦਾ ਸਟਰੋਂਗ ਸਿਸਟਮ ਹੀ ਨਹੀਂ ਹੈਗੀ। ਠੀਕ ਠਾਕ ਮੌਸਮ ਜਿਹੜਾ ਦੇਖਣ ਨੂੰ ਆਪਾਂ ਨੂੰ ਮਿਲੂਗਾ ਕੱਲ੍ਹ ਨੂੰ ਤੇ ਅੱਜ ਜਿਹੜਾ ਬਿਲਕੁਲ ਸਾਫ਼ ਮੌਸਮ ਜਿਹੜਾ ਉਹ ਦੇਖਣ ਨੂੰ ਮਿਲੂਗਾ। ਤੁਸੀਂ ਤਸਵੀਰਾਂ ਲਾਈਵ ਦੇਖ ਸਕਦੇ ਹੋ ਕਿ ਮੌਸਮ ਬਿਲਕੁਲ ਸਾਫ਼ ਹੈ। ਇਸ ਸਮੇਂ ਚੰਗੀ ਧੁੱਪ ਕੜਾਕੇ ਦੀ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਸੂਰਜ ਜਿਹੜਾ ਉਹ ਚਮਕਾਂ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰ ਦੇ ਵਿੱਚ ਲਾਈਵ ਦੇਖ ਸਕਦੇ ਹੋ ਤੁਸੀਂ। ਤੇ ਜਿੱਥੇ ਵੀ ਥੋੜ੍ਹੀ ਬਹੁਤ ਧੁੰਦ ਸੀ, ਉਹ ਜ਼ਰੂਰ ਕਮੈਂਟ ਕਰ ਦਿਓ ਦੋਸਤੋ, ਤਾਂ ਜੋ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਉਹ ਤੁਹਾਡੇ ਨਾਲ ਇਲਾਕੇ ਦੇ ਨਾਮ ਦੀ ਜਿਹੜਾ ਨਾਮ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰ ਦਈਏ। ਤੇ ਇਸ ਸਮੇਂ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਜਿਹੜੇ ਦੋਸਤ ਮਿੱਤਰ ਪਹਿਲੀ ਵਾਰੀ ਜੁੜ ਰਹੇ ਨੇ ਚੈਨਲ ਦੇ ਨਾਲ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।